ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹਲਾ ਪੰਜਵਾਂ।
ਸੋਰਠ ਮਹਲਾ ਪੰਜਵਾਂ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾਉ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾਂ।
ਸੋਰਠ ਮਹਲਾ ਪੰਜਵਾਂ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾਉ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾਂ।
ਸੋਰਠ ਮਹਲਾ ਪੰਜਵਾਂ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾਉ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾਉ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾਉ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਤਿਸ ਕੀ ਸਰਣੀ ਉਬਰੈ ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸੱਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ ਭਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਭਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਨ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸੱਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ ਭਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਭਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਨ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸੱਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ ਭਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਭਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਭਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੈ, ਜਮਹਿ ਕੀਓ ਹਟਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ,
ਤਿਸ ਕੀ ਸਰਣੀ ਉਬਰੈ ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸੱਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਹਰ ਕੇ ਚਰਨ ਹਿਰਦੈ ਉਰ ਧਾਰ। ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸੱਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਸੋਰਠ ਮਹਲਾ ਪੰਜਵਾ।
ਸੋਰਠ ਮਹਲਾ ਪੰਜਵਾ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਸਤਿਗੁਰ ਤਾਪ ਗਵਾਇਆ, ਪਾਈ ਠਾਂਡ ਪਈ ਸੰਸਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਆਪਣੇ ਜੀ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ।
ਹਰਿ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਹਰ ਕੇ ਚਰਨ ਹਿਰਦੈ ਉਰ ਧਾਰ। ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ।
ਰਹਾਉ।
ਰਹਾ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸਚੈ ਸੱਚੀ ਸੋਏ।
ਤਿਸ ਕੀ ਸਰਣੀ ਉਬਰੈ ਪਾਈ, ਜਿਨ ਰਚਿਆ ਸਭ ਕੋਇ, ਕਰਨ ਕਾਰਨ ਸਮਰੱਥ ਸੋ ਪਾਈ, ਸੱਚੈ ਸੱਚੀ ਸੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਨਾਨਕ ਪ੍ਰਭੂ ਧਿਆਈਐ, ਪਾਈ ਮਨ ਤਨ ਸੀਤਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।